ਕੀ ਕਰਾਂਗੇ? ਹੁਣ ਆਵਾਂਗੇ, ਵਧੂਗਾ ਇਕੱਠ ਤਾਂ ਘਟਾਉਂਦੇ ਨਹੀਂ। ਚਾਹੇ ਸਰਕਾਰ ਸਿੱਧੀ ਹੋ ਜਾਏ, ਮੰਗਾਂ ਸਾਡੀਆਂ ਮੰਨ ਲਏ ਤੇ ਅਸੀਂ ਚਲੇ ਜਾਵਾਂਗੇ।
ਸਾਡੇ ਨਾਲ ਇੱਕ ਬੀਬੀ ਹੋਰ ਸੀ। ਮਾਤਾ ਜੀ, ਉਮਰ ਕਿੰਨੀ ਹੈ ਤੁਹਾਡੀ?
72 ਸਾਲ ਆ ਜੀ।
72 ਸਾਲ ਹੈ।
ਕੀ ਮਾਤਾ ਭਾਗੋ ਦੀਆਂ ਵਾਰਸਾਂ ਆਈਆਂ। ਮੈਂ ਜਮਾਂ ਸਿੱਧੀ ਤੁਰਦੀ ਆਂ। ਕੰਮ ਬਹੁਤ ਕਰਿਆ, ਹਾੜੀ ਵੱਢੀ 20 ਸਾਲ।
ਮੋਦੀ ਆ ਕੇ ਮਿਲੇ ਤਾਂ ਸਹੀ ਸਾਨੂੰ, ਚਾਹੇ ਭਗਵੰਤ ਮਾਨ ਹੀ ਮਿਲੇ, ਅਸੀਂ ਮਿਲਾਂਗੇ। ਬੀਬੀਆਂ ਵਿੱਚ ਕਿਹੜਾ ਘੱਟ ਆ? ਸਰਕਾਰ ਨੇ ਬੀਬੀਆਂ ਮੂਹਰੇ ਰੱਖੀਆਂ। ਤੇ ਹੁਣ ਸਰਕਾਰ ਕਿੱਧਰ ਗਈ? ਬੀਬੀਆਂ ਭਗਵੰਤ ਮਾਨ ਦੀ ਮੈਂ ਤਾਂ ਨਹੀਂ ਲੱਗਣ ਦਿੰਦਾ। ਤੇ ਤੁਹਾਨੂੰ ਭਗਵੰਤ ਮਾਨ ਨੇ ਤਾਂ ਉਦੋਂ ਵੀ ਲੋਕ ਮਾਰਤੇ, ਉਦੋਂ ਵੀ ਜ਼ਿਆਦਾ ਰੁਲਦੇ ਆ ਇੱਥੇ ਸੜਕਾਂ ਤੇ। ਉਹਦੀ ਮਾਂ ਆਵੇ ਕਿ ਬੈਠੇ ਸਾਡੇ ਬਰੋਬਰ ਹੱਕ ਸੀ, ਕਿਸਾਨਾਂ ਦਾ ਪੁੱਤ ਉਹਦਾ, ਮੈਂ ਭੈਣ ਆਵੇ ਉਹਦੀ। ਉਹਨਾਂ ਨੂੰ ਜਦੋਂ ਕੇਜਰੀਵਾਲ ਫੜ ਲਿਆ, ਉਦੋਂ ਭਗਵੰਤ ਮਾਨ ਸੜਕ ਤੇ ਉਤਰਿਆ ਆ। ਹੈਂ, ਉਦੋਂ ਨੂੰ ਦਰਦ ਹੋਇਆ? ਸਾਡਾ ਕੋਈ ਦਰਦ ਨਹੀਂ, ਸਾਨੂੰ ਮਾਰੀ ਜਾਂਦੇ ਗੋਲੇ ਮਾਰ ਮਾਰ, ਸਾਡਾ ਕੋਈ ਦਰਦ ਨਹੀਂ। ਅਸੀਂ ਉੱਤੋਂ ਥੋੜਾ ਡਿੱਗੇ ਆ ਵੀ ਹੁਣ ਡਿੱਗੇ ਆ। ਅਸੀਂ ਵੀ ਕਿਸਾਨਾਂ ਦੇ ਆ, ਉਹ ਵੀ ਕਿਸਾਨਾਂ ਦਾ। ਆਵੇ ਵੋਟਾਂ ਮੇਰੇ ਤੇ ਚੁਟਕਲੇ ਸੁਣਾ ਸੁਣਾ ਲੰਘ ਜਾਂਦੇ ਸੀ ਲੋਕਾਂ ਨੂੰ, ਹੁਣ ਆਵੇ, ਹੁਣ ਸੁਣਾਵੇ ਚੁਟਕਲੇ।
ਮੈਂ ਦੇ ਵਿੱਚ ਕਹਿੰਦੇ ਹੁੰਦੇ ਸੀ ਵੀ ਕਾਬਲ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਉਸ ਤਰ੍ਹਾਂ ਦੀ ਜਿਹੜਾ ਅਖਾਣਾਂ ਨੇਗੀਆਂ ਅੱਜ ਕੱਲ੍ਹ ਪੰਜਾਬ ਦੇ ਕਿਸਾਨਾਂ ਤੇ ਢੁਕ ਰਹੀਆਂ ਨੇਗੀਆਂ, ਕਿਉਂਕਿ ਪੰਜਾਬ ਦੇ ਕਿਸਾਨ ਲਗਾਤਾਰ ਕੋਈ ਨਾ ਕਿਸੇ ਮੁਹਿੰਮ ਤੇ ਰਹਿੰਦਾ ਹੈਗਾ। ਸਰਕਾਰਾਂ ਜਦੋਂ ਵੀ ਕੋਈ ਇਨਸਾਫ ਸਰਕਾਰਾਂ ਵੱਲੋਂ ਨਹੀਂ ਮਿਲਦਾ ਤਾਂ ਅਕਸਰ ਧਰਨੇ, ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਜਿਹੜੇ ਕਰਨੇ ਪੈਂਦੇ ਨੇ। ਲੰਮਾ ਸਮਾਂ ਪਿਛਲੇ ਸਾਲਾਂ ਦੇ ਵਿੱਚ ਦਿੱਲੀ ਦੇ ਬਾਰਡਰਾਂ ਤੇ ਜਿਹੜਾ ਅੰਦੋਲਨ ਹੈਗਾ ਉਹ ਚੱਲਿਆ ਹੈਗਾ। ਹੁਣ ਦੁਬਾਰਾ ਫਿਰ ਖਨੌਰੀ ਦੇ ਬਾਰਡਰਾਂ ਤੇ, ਸ਼ੰਭੂ ਦੇ ਬਾਰਡਰਾਂ ਤੇ ਤੇ ਵੱਖ-ਵੱਖ ਜਿਹੜੇ ਹੋਰ ਵੀ ਦੋ ਤਿੰਨ ਬਾਰਡਰ ਨੇਗੇ ਜਿਹੜੇ ਹਰਿਆਣੇ ਨਾਲ ਲੱਗਦੇ ਨੇ, ਉਹਨਾਂ ਤੇ ਕਿਸਾਨ ਰੋਕੇ ਹੋਏ ਨੇ, ਬੈਠੇ ਹੋਏ ਨੇ ਪਿਛਲੀ 12-13 ਫਰਵਰੀ ਤੋਂ। ਕਰੀਬ ਆਪਾਂ ਮੰਨੀਏ ਵੀ 3-4 ਮਹੀਨਿਆਂ ਤੋਂ ਜ਼ਿਆਦਾ ਸਮਾਂ ਜਿਹੜਾ ਇਹਨਾਂ ਟਾਈਮਾਂ ਦੇ ਵਿੱਚ ਠੰਡ ਵੀ ਲੰਘ ਗਈ ਤੇ ਬਰਸਾਤ ਦਾ ਵੀ ਟਾਈਮ ਲੰਘ ਗਿਆ ਤੇ ਹੁਣ ਜਿਹੜਾ ਤਪਦੀ ਗਰਮੀ ਦਾ ਟਾਈਮ ਹੈਗਾ ਉਹ ਸ਼ੁਰੂ ਹੋ ਗਿਆ। ਸੋ ਹਾੜੀ ਦਾ ਟਾਈਮ ਹੈਗਾ, ਹਾੜੀ ਦੇ ਟਾਈਮ ਕਰਕੇ ਕਿਸਾਨ ਕੁਝ ਬਾਰਡਰਾਂ ਦੇ ਉੱਪਰੋਂ ਘਟੇ ਹੋਏ ਨੇਗੇ। ਕਾਫੀ ਸਾਰੀਆਂ ਖਬਰਾਂ ਦੇਖਣ ਨੂੰ ਮਿਲਦੀਆਂ ਸਨ ਵੀ ਕਿਸਾਨਾਂ ਦਾ ਜਿਹੜਾ ਜਮਾਵੜਾ ਹੈ ਜਾਂ ਕਿਸਾਨਾਂ ਦਾ ਜਿਹੜਾ ਇਕੱਠ ਹੈਗਾ ਉਹ ਬਾਰਡਰਾਂ ਤੋਂ ਘਟ ਗਿਆ। ਸੋ ਅੱਜ ਹਾਲ ਚਾਲ ਦੇਖਣ ਦੇ ਲਈ ਸਪੈਸ਼ਲੀ ਅਸੀਂ ਖਨੌਰੀ ਬਾਰਡਰ ਤੇ ਆਏ ਸੀ ਵੀ ਦੇਖੀਏ ਕਿਸ ਤਰ੍ਹਾਂ ਦਾ ਮਾਹੌਲ ਚਾਲ ਹੈਗਾ। ਲੰਮੇ ਸਮੇਂ ਤੋਂ ਤੁਹਾਨੂੰ ਇਹ ਵੀਡੀਓ ਦਿਖਾ ਰਹੇ ਹਾਂਗੇ। ਅੱਜ ਇੱਕ ਅਨੋਖੀ ਤਸਵੀਰ ਜਿਹੜੀ ਮੈਂ ਕੈਮਰਾਮੈਨ ਨੂੰ ਕਹੂੰ ਇਸ ਸਾਈਡ ਤੇ ਆ ਕੇ ਦਿਖਾਓ। ਅੱਜ ਜਿਹੜੀ ਅਨੋਖੀ ਤਸਵੀਰ ਦੇਖਣ ਨੂੰ ਮਿਲਦੀ ਹੈ, ਮੰਨ ਲਓ ਭਾਵੇਂ ਕਿ ਜਿਹੜਾ ਕਿਸਾਨਾਂ ਦਾ ਇਕੱਠ ਹੈਗਾ ਉਹ ਘਟ ਗਿਆ, ਇਹ ਸਾਈਡ ਹੋ ਜਾਓ ਤੁਸੀਂ। ਜਿਹੜਾ ਕਿਸਾਨਾਂ ਦਾ ਇਕੱਠ ਹੈਗਾ ਉਹ ਘਟ ਗਿਆ, ਪਰ ਬੀਬੀਆਂ ਨੇ ਜਿਹੜਾ ਮੋਰਚਾ ਹੈਗਾ ਉਹ ਸੰਭਾਲ ਲਿਆ। ਮਾਤਾ ਜੀ, ਕੁਰਸੀ ਥੋੜੀ ਜਿਹੀ ਉਧਰ ਨੂੰ ਮੂੰਹ ਕਰ ਲਓ ਕੈਮਰੇ ਵੱਲ ਨੂੰ। ਕਿਹੜਾ ਪਿੰਡ ਹੈ ਤੁਹਾਡਾ?
ਢੇਰਵੇਂ ਤੋਂ।
ਕਿਹੜਾ ਜ਼ਿਲ੍ਹਾ ਪੈਂਦਾ ਹੈਗਾ?
ਬਠਿੰਡਾ ਜ਼ਿਲ੍ਹਾ ਜੀ। ਬਠਿੰਡਾ ਜੀ।
ਤੇ ਕਦੋਂ ਆਏ ਹੋ ਤੁਸੀਂ ਇੱਥੇ?
ਅੱਜ ਆਏ ਆ ਜੀ।
ਇਹ ਫਿਰ ਹੁਣ ਤੁਸੀਂ ਕਿਵੇਂ ਡਿਊਟੀਆਂ ਸਾਂਭ ਲਈਆਂ ਕਿਸਾਨਾਂ ਦੀ ਜਗ੍ਹਾ?
ਬੰਦੇ ਖੇਤੀ ਇਕੱਠੀ ਕਰਦੇ।
ਇਹਨੂੰ ਥੋੜਾ ਨੇੜੇ, ਹਾਂਜੀ।
ਕਣਕ ਇਕੱਠੀ ਕਰਦੇ ਖੇਤੀ। ਬੀਬੀਆਂ ਦੀਆਂ, ਅਸੀਂ ਜਾਵਾਂਗੇ ਘਰ, ਆਪੇ ਘਰ ਵੀ ਸਮਝਦਾ ਫਿਰ ਨਿੱਕੇ ਨਿੱਕੇ ਬੱਚੇ ਛੱਡ ਕੇ ਅਸੀਂ ਆ ਪਹੁੰਚਾਂਗੇ ਇੱਥੇ ਜੀ।
ਨਹੀਂ, ਜਿਵੇਂ ਜਿਵੇਂ ਕਿਸਾਨਾਂ ਦਾ ਇਕੱਠ ਹੈ ਜਿਹੜਾ ਥੋੜਾ ਜਿਹਾ ਘਟਿਆ ਹੋਇਆ ਪਹਿਲਾਂ ਨਾਲੋਂ।
ਨਹੀਂ, ਘਟਦਾ ਨਹੀਂ ਜੀ।
ਅੱਛਾ।
ਵਧਾਵਾਂਗੇ, ਘਟਦਾ ਨਹੀਂ ਜਿੰਨਾ ਚਿਰ ਮੰਗਾਂ ਨਹੀਂ ਸਾਡੀਆਂ ਮਨਜ਼ੂਰ ਕਰਦੇ।
ਬਸ ਹੁਣ ਇਸ ਤੋਂ ਬਾਅਦ ਜੀ ਵੱਧ ਗਿਆ ਇੱਕ ਅੱਧੇ ਦਿਨ ਚ, ਹੁਣ ਜਿੰਨਾ ਵਧੂਗਾ
ਵਧੂਗਾ ਹੀ ਇਕੱਠ, ਘਟਾਉਂਦੇ ਨਹੀਂ।
ਨਹੀਂ, ਘਰਾਂ ਦੇ ਤੁਹਾਡੇ ਕੰਮਕਾਰ ਨੇ, ਘਰਾਂ ਦੇ ਰੁਝੇਵੇਂ ਛੱਡ ਕੇ ਤੁਸੀਂ ਕਿਵੇਂ ਆ ਗਏ ਇੱਥੇ?
ਜਿਵੇਂ ਅਸੀਂ ਅੱਜ।
ਵੇਖੋ ਜੀ, ਆਪੇ ਬੰਦੇ ਹੈਗੇ ਘਰੇ, ਉਹ ਆਪੇ ਅਸੀਂ ਬੱਚੇ ਸਾਂਭਾਂਗੇ ਨਾ ਘਰ ਸਾਂਭਾਂਗੇ, ਚੱਲੀਆਂ ਜਾਓ ਤੁਸੀਂ।
ਇੱਕ ਬੀਬੀਆਂ ਨੂੰ ਖਾਸ ਕਰਕੇ ਕਿਸਾਨਾਂ ਮੰਨ ਲਓ ਮਰਦਾਂ ਦੇ ਮੁਕਾਬਲੇ ਜੇ ਆਪਾਂ ਕਹੀਏ ਖੁੱਲੇ ਅਸਮਾਨਾਂ ਤੇ ਹੇਠ ਸੜਕਾਂ ਤੇ ਬੈਠਣਾ ਬਹੁਤ ਮੁਸ਼ਕਲ ਹੈਗਾ।
ਹਾਂ ਹਾਂਜੀ ਹਾਂਜੀ ਹਾਂਜੀ, ਹਾਂ, ਬਹੁਤ ਮੁਸ਼ਕਲ।
ਮੁਸ਼ਕਲਾਂ ਤੁਹਾਨੂੰ ਜ਼ਿਆਦਾ ਨੇ ਉਹਨਾਂ ਦੇ ਮੁਕਾਬਲੇ, ਫਿਰ ਕਿਵੇਂ ਬੈਠ ਸਕੋਗੇ ਇੱਥੇ?
ਬਹਿ ਜਾਂਗੇ ਜੀ ਫਿਰ, ਜਿਵੇਂ ਹੁਣ ਮੋਦੀ ਭਾਉਂਦਾ ਸਾਨੂੰ, ਬੈਠਾਂਗੇ ਫਿਰ ਮਜਬੂਰ ਹੋ ਕੇ। ਜਿਹੜਾ ਕੋਈ ਚਾਅ ਹੈ ਸਾਨੂੰ, ਅੱਗੇ ਕਿੰਨਾ ਕੁ ਆਉਂਦੇ ਸੀ ਸੜਕਾਂ ਤੇ, ਜੇ ਸਾਨੂੰ ਤਪਾਉਂਦੇ ਫਿਰ ਆਉਣਾ ਹੀ ਹੈ।
ਆਪਦੇ ਹੱਕਾਂ ਦੀ ਖਾਤਰ ਹੀ ਬੈਠਣਾ ਸੀ ਸਾਰਾ ਅਸੀਂ।
ਹੈਂ, ਜਦੋਂ ਸਾਤੋਂ ਦੋ ਦੋ ਕਿੱਲੀਆਂ ਜਿਹੜੀਆਂ ਉਹ ਖੋਹ ਲਈਆਂ, ਫਿਰ ਕੀ ਕਰਾਂਗੇ? ਹੁਣ ਆਵਾਂਗੇ, ਵਧੂਗਾ ਇਕੱਠ ਤਾਂ, ਘਟਾਉਂਦੇ ਨਹੀਂ। ਚਾਹੇ ਸਰਕਾਰ ਸਿੱਧੀ ਹੋ ਜਾਏ, ਮੰਗਾਂ ਸਾਡੀਆਂ ਮੰਨ ਲਏ ਤੇ ਅਸੀਂ ਚਲੇ ਜਾਵਾਂਗੇ।
ਸੋ ਧੰਨਵਾਦ। ਸਾਡੇ ਨਾਲ ਇੱਕ ਬੀਬੀ ਹੋਰ ਸੀ। ਮਾਤਾ ਜੀ, ਉਮਰ ਕਿੰਨੀ ਹੈ ਤੁਹਾਡੀ?
72 ਸਾਲ ਆ ਜੀ।
72 ਸਾਲ ਹੈ।
ਹਾਂਜੀ।
72 ਸਾਲ ਦੀ ਉਮਰ ਦੇ ਵਿੱਚ ਤਾਂ ਮੰਨ ਲਓ ਬੰਦਾ ਸਿੱਧਾ ਤੁਰ ਵੀ ਨਹੀਂ ਸਕਦਾ। ਤੁਸੀਂ ਇੱਥੇ ਇਸ ਹਾਲਾਤ ਦੇ ਵਿੱਚ ਵੀ ਬਾਰਡਰ ਤੇ ਆਏ ਹੋਗੇ, ਕਿਵੇਂ ਲੱਗਦਾ ਹੈਗਾ?
ਅਸੀਂ ਜੀ ਮਾਤਾ ਭਾਗੋ ਦੀਆਂ ਵਾਰਸਾਂ ਹੈਗੀਆਂ। ਮੈਂ ਜਮਾਂ ਸਿੱਧੀ ਤੁਰਦੀ ਹਾਂ। ਕੰਮ ਬਹੁਤ ਕਰਿਆ, ਹਾੜੀ ਵੱਢੀ 20 ਸਾਲ। ਮੇਰੇ ਘਰ ਵਾਲਾ ਕੱਲਾ ਸੀ, ਛੇ ਭੈਣਾਂ ਸੀ ਉਹਨਾਂ ਦੇ, ਤਿੰਨ ਮੇਰੇ ਆਈ ਤੋਂ ਵਿਆਹੀਆਂ, ਤਿੰਨ ਮੇਰੇ ਆਪਦੇ ਸੀ, ਛੇ ਵਿਆਹੀਆਂ। ਸਾਨੂੰ ਕੋਈ ਔਖਾ ਨਹੀਂ ਲੱਗਦਾ ਕਿਸਾਨ ਦਾ ਕਿੱਤਾ ਕਰਨਾ। ਅਸੀਂ ਜਮਾਂ ਮੋਢੇ ਦੇ ਨਾਲ ਮੋਢਾ ਲਾ ਕੇ ਕੰਮ ਕਰਦੀਆਂ ਤੇ ਹੁਣ ਵੀ ਕਰਾਂਗੇ। ਇੱਥੇ ਅਸੀਂ ਦੇਖ ਵੋਟਾਂ ਪਾਈਆਂ, ਭਗਵੰਤ ਮਾਨ ਨੂੰ ਪਾਈਆਂ, ਕੇਜਰੀਵਾਲ ਨੂੰ ਪਾਈਆਂ, ਸਾਡਾ ਕੋਈ ਹੱਲ ਨਹੀਂ ਕਰਿਆ ਉਹਨਾਂ ਨੇ। ਉਹਨਾਂ ਨੇ ਕੋਈ ਹੱਲ ਨਾ ਕਰਿਆ। ਜਦੋਂ ਸਾਡੇ ਜਿਹੜੇ ਕਾਨੂੰਨ ਸੀ, ਸਾਨੂੰ ਕੋਈ ਉਹਨਾਂ ਨੇ ਰਾਹ ਨਹੀਂ ਦਿੱਤਾ। ਕਿਸਾਨ ਆ ਕੇ ਫੇਰ ਧਰਨਾ ਲਾਇਆ ਇੱਥੇ ਸੜਕਾਂ ਤੇ। ਅਸੀਂ ਇਹ ਕਹਿੰਦੇ ਹੈਗੇ ਵੀ ਹੁਣ ਵੋਟਾਂ ਸੋਚ ਸਮਝ ਕੇ ਪਾਓ ਲੋਕੋ, ਜਿਹੜਾ ਕੋਈ ਬਦਲਾਅ ਆਵੇ। ਅੱਗੇ ਵੀ ਐਂ ਪਾਈਆਂ ਸੀ ਵੀ ਬਦਲਾਅ ਆਊਗਾ, ਪਰ ਕੋਈ ਬਦਲਾਅ ਨਹੀਂ ਆਇਆ। ਸਾਡੀਆਂ ਤਾਂ ਜਿਹੜੀਆਂ ਦੋ ਦੋ ਕਿੱਲੀਆਂ, ਉਹ ਵੀ ਮੋਦੀ ਖੋਹਣ ਨੂੰ ਪੈ ਗਿਆ। ਅਸੀਂ ਤਾਂ ਬੈਠੇ ਆਂਗੇ, ਕੋਈ ਬੱਚੇ ਛੱਡ ਕੇ ਬਹਿਣ ਨੂੰ ਜੀ ਨਹੀਂ ਕਰਦਾ ਕਿਸੇ ਦਾ। ਇੱਥੇ ਅਸੀਂ ਆਪਦੇ ਹੱਕ ਲੈਣ ਵਾਸਤੇ ਆਏ ਆਂ। ਹੁਣ ਇਸ ਵਕਤ ਕਣਕ ਕੱਢੀ ਜਾਂਦੇ ਆ, ਤੂੜੀ ਮਗਰ ਬਣਾਈ ਜਾਂਦੇ ਹੈਗੇ। ਉਦੋਂ ਬਾਅਦ 2 ਤੇ 4 ਦਿਨ ਕਿਸਾਨਾਂ ਦਾ ਇੱਥੇ ਇਕੱਠ ਹੋਊਗਾ, ਮੋਢੇ ਨਾਲ ਮੋਢਾ ਭਿੜੂਗਾ ਤੇ ਮਾਈਆਂ ਵੀ ਆਉਣਗੀਆਂ, ਬੀਬੀਆਂ ਵੀ ਆਉਣਗੀਆਂ, ਕੋਈ ਪਿੱਛੇ ਨਹੀਂ ਹਟਦੇ। ਭਰਾਵਾਂ ਦੇ ਨਾਲ ਰਹਾਂਗੇ, ਕੋਈ ਅਸੀਂ ਡਰਦੀਆਂ ਨਹੀਂ, ਬੇਸ਼ੱਕ ਭਾਈ ਸਾਰੇ ਉੱਠ ਜਾਣ।
ਅਸੀਂ ਆਪਦੇ ਪਿੰਡ ਦਾ ਆਪ ਹੀ ਕਮਰਾ ਸੰਭਾਲਾਂਗੇ।
ਸੋ ਤੁਸੀਂ ਜਾਣਿਆਗਾ, ਅੱਗੇ ਵੀ ਬੀਬੀ ਨੇ ਸਾਡੇ ਨਾਲ। ਬੀਬੀ ਜੀ, ਜਿਸ ਤਰ੍ਹਾਂ ਦਾ ਇੱਥੇ ਮਾਹੌਲ ਚਾਲ ਹੈਗਾ, ਪਹਿਲਾਂ ਆਪਾਂ ਗੱਲ ਕਰੀਏ ਮਾਤਾ ਨਾਲ ਵੀ ਬੀਬੀਆਂ ਨੂੰ ਥੋੜਾ ਜਿਹਾ ਔਖਾ ਹੈਗਾ ਬੈਠਣਾ ਅਜਿਹੇ ਹਾਲਾਤਾਂ ਦੇ ਵਿੱਚ। ਘਰੇ ਵੀ ਖਾਸ ਕਰਕੇ ਆਪਾਂ ਜੇ ਘਰੋਂ ਆਪਾਂ ਕਹੀਏ ਵੀ ਬੀਬੀਆਂ ਨੂੰ ਬਾਹਰ ਜਾਣ ਦੀ ਘੱਟ ਆਗਿਆ ਮਿਲਦੀ ਹੈ, ਤੁਸੀਂ ਇੱਥੇ ਬਾਰਡਰਾਂ ਤੇ ਆਏ ਹੋ, ਕਿਵੇਂ ਤੁਹਾਨੂੰ ਜੇ ਇੱਥੇ ਜ਼ਿਆਦਾਤਰ ਜਿਹੜੇ ਮਰਦ ਨੇਗੇ, ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਮਹਿਸੂਸ ਤਾਂ ਨਹੀਂ ਹੁੰਦੀ ਹੈਗੀ?
ਨਹੀਂ ਵੀਰ ਜੀ, ਉਹ ਵੀ ਸਾਡੇ ਵੀਰ ਆ, ਅਸੀਂ ਨਾਗਰਿਕ ਆ ਇਸ ਦੇਸ਼ ਦੇ, ਅਸੀਂ ਆਪਦਾ ਹੱਕ ਲੈਣ ਲਈ ਖੜੇ ਆ ਤੇ ਖੜਾਂਗੇ ਵੀ। ਹੁਣ ਅਸੀਂ ਆਪਦੇ ਵੀਰਾਂ ਨੂੰ ਕਹਿਤਾ ਵੀ ਤੁਸੀਂ ਆਪਦਾ ਤੂੜੀ ਤੰਦ ਖੇਤੀ ਸੰਭਾਲੋ ਪਹਿਲਾਂ, ਉਹ ਜੁੜ ਰਹੇ ਇੱਥੋਂ ਬਹੁਤ ਟਾਈਮ ਦੇ। ਅਸਾਂ ਹੈਰਾਨਗਿਰੀ ਤੇ ਸਾਨੂੰ 3 ਸਾਲ ਹੀ ਹੋ ਗਏ ਕਰੀ ਜਾਂਦੇ ਨੂੰ। ਸਾਨੂੰ ਚਲੋ ਇੰਨਾ ਪਤਾ ਨਹੀਂ ਸੀ ਵੀ ਸਾਨੂੰ ਆਹ ਧੋਖਾ ਹੋਊਗਾ ਸਾਡੇ ਨਾਲ, ਅਸੀਂ ਉੱਥੋਂ ਦਿੱਲੀ ਚੋਂ ਕਿਉਂ ਉੱਠਣਾ ਸੀ। ਬਾਕੀ ਸਰਕਾਰਾਂ ਦੇ ਨਾਲ ਵੀ ਅਸੀਂ ਐਂ ਪੁੱਛਦੇ ਹਾਂ ਵੀ ਸਾਡੇ ਤੇ ਇੰਨੀ ਆਹ ਹੱਤਿਆਚਾਰੀ ਕਿਉਂ ਹੋ ਰਹੀ ਆ, ਕਿਉਂ ਸਾਡੇ ਤੇ ਪਾਣੀ ਦੀਆਂ ਮਸ਼ਾਲਾਂ ਸਿੱਟ ਰਹੇ ਆ, ਕਿਉਂ ਸਾਡੇ ਬੱਚਿਆਂ ਦੇ ਉੱਤੇ ਗੋਲੇ ਸਿੱਟ ਰਹੇ ਆ, ਪਲਾਸਟਿਕ ਦੀਆਂ ਗੋਲੀਆਂ ਵੇਖੋ, ਗੋਲੀਬਾਰੀ ਹੋ ਰਹੀ ਹੈ। ਸ਼ੁਭਕਰਨ ਸਿੰਘ ਬੱਚਾ ਸਾਡਾ ਉਹ ਸ਼ਹੀਦ ਕਰਤਾ। ਅਸੀਂ ਘਰਾਂ ਦੇ ਵਿੱਚ ਕਿਵੇਂ ਬਹਿ ਜਾਈਏ? ਸਾਡਾ ਕੁਛ ਨਹੀਂ, ਅਸੀਂ ਘਰਾਂ 'ਚ ਬਹਿ ਲਾਂਗੇ, ਬੱਚੇ ਇੱਥੇ ਸਾਡੇ ਮਰੀ ਜਾਂਦੇ, ਅਸੀਂ ਘਰਾਂ ਦੇ ਵਿੱਚ ਬਹਿ ਕੇ ਕਰਾਂਗੇ ਵੀ ਕੀ? ਐਮਐਸਪੀ ਦਾ ਰੌਲਾ, ਐਮਐਸਪੀ ਅਸੀਂ ਕਹਿੰਦੇ ਆ ਵੀ ਸਾਨੂੰ ਦੇ ਦਿਓ, ਅਸੀਂ ਉੱਠ ਖੜਦੇ ਆ ਅਸੀਂ। ਪਰ ਹੁਣ ਸਾਡੇ ਵੀਰ ਜੀ ਇੱਥੇ ਆ, ਇਹ ਦਿਮਾਗ ਚੋਂ ਕੱਢ ਦੇਣ ਵੀ ਇੱਥੇ ਸੰਘਰਸ਼ ਵੀ ਜਾਂ ਇਹਨਾਂ ਨੇ ਘਟਾਤਾ ਜਾਂ ਇੱਥੇ ਹਲਚਲ ਹੋ ਗਈ। ਅਸੀਂ ਬਿਲਕੁਲ ਬੀਬੀਆਂ, ਸਾਡੀ ਡਿਊਟੀ ਲੱਗ ਗਈ, ਅਸੀਂ ਆਏ। ਵੀਰ ਸਾਡੇ ਘਰਾਂ ਦੇ ਵਿੱਚ ਕੰਮ ਕਰਦੇ ਆ, ਅਸੀਂ ਆ ਕੇ ਸੜਕਾਂ ਦੇ ਉੱਤੇ ਆ ਬੈਠੇ ਹਾਂ। ਕਿਉਂ ਅਸੀਂ ਮਜਬੂਰ ਹੋ ਗਏ, ਮਜਬੂਰ ਹੋ ਕੇ ਅਸੀਂ ਬੈਠਣਾ ਪੈ ਗਿਆ ਤੇ ਪਰ ਸਾਨੂੰ ਹੁਣ ਆਜ਼ਾਦ, ਅਸੀਂ ਇੱਥੇ ਬੈਠਾਂਗੇ। ਜਿੰਨਾ ਚਿਰ ਸੰਘਰਸ਼ ਚੱਲੂਗਾ ਅਸੀਂ ਬੈਠਾਂਗੇ, ਆਪਦੇ ਹੱਕ ਲਏ ਬਿਨਾਂ ਨਹੀਂ ਜਾਵਾਂਗੇ। ਦਿਮਾਗ ਚੋਂ ਕੱਢਦੇ ਸਰਕਾਰ ਵੀ ਉੱਠ ਖੜਨਗੇ, ਨਾ ਅਸੀਂ ਡਰੀਏ, ਅਸੀਂ ਡਰਨਾ ਨਾ ਅੱਜ ਆ ਤੇ ਨਾ ਕੱਲ੍ਹ।
ਸਾਡੇ ਨਾਲ ਮਾਤਾ ਹੋਰ ਸਨ। ਮਾਤਾ ਜੀ, ਉਮਰ ਕਿੰਨੀ ਹੈ ਤੁਹਾਡੀ?
ਸਾਡੀ ਹੈਗੀ ਹੈ ਜੀ 70 ਸਾਲ ਦੀ।
70 ਸਾਲ ਦੀ ਉਮਰ ਦੇ ਵਿੱਚ ਬਹੁਤ ਉਤਰਾਅ ਚੜ੍ਹਾਅ ਦੇਖੇ ਹੋਣੇ, ਘਰਾਂ ਦੇ ਵਿੱਚ ਵੀ ਬੜੇ ਔਖੇ ਸੌਖੇ ਕੰਮ ਕੀਤੇ ਹੋਣੇ। ਇੱਥੇ ਬੈਠਣਾ ਕਿੰਨਾ ਕੁ ਔਖਾ ਲੱਗਦਾ ਹੈ?
ਕੋਈ ਔਖਾ ਨਹੀਂ ਲੱਗਦਾ ਜੀ, ਵਧੀਆ ਲੱਗਦਾ ਸਾਨੂੰ ਤਾਂ। ਬੈਠੇ ਆ ਹੁਣ, ਜਦੋਂ ਭਾਏ ਆ ਫਿਰ ਬਹਿਣਾ ਹੀ ਪੈਂਦਾ।
ਘਰੋਂ ਪੁੱਤ ਪੁੱਤ ਪੋਤਿਆਂ ਦਾ ਫੋਨ ਨਹੀਂ ਆਉਂਦਾ, ਨੂੰਹਾਂ ਦਾ ਫੋਨ ਨਹੀਂ ਆਉਂਦਾ?
ਪੁੱਤਾਂ ਪੋਤਿਆਂ ਦੇ ਮਾਰੇ ਬੈਠੇ ਆਂਗੇ। ਆਉਂਦਾ, ਸਭ ਦਾ ਆਉਂਦਾ।
ਕਿਤੇ ਨੂੰਹਾਂ ਕਹਿੰਦੀਆਂ ਹੋਣ ਵੀ ਮਾਤਾ ਕੰਮ ਤੋਂ ਟਲਦੀ ਚਲੀ ਗਈ ਬਾਰਡਰ ਤੇ?
ਨਹੀਂ ਜੀ, ਉਹ ਆਂਹਦੀਆਂ ਜਾਓ, ਸਾਡੇ ਮਾਰੇ ਤੁਸੀਂ ਫਿਰਦੇ ਹੋ, ਉਹਨਾਂ ਦੇ ਮਾਰੇ ਅਸੀਂ ਆਏ ਆਂਗੇ। ਤੇ ਉਹ ਕਿਉਂ ਆਖਣਗੇ ਵੀ ਤੁਸੀਂ ਕੰਮ ਤੋਂ ਡਰਦੇ ਬੈਠੇ?
ਔਖਿਆਈ ਕਿੰਨੀ ਕੁ ਇੱਥੇ ਧੁੱਪ 'ਚ, ਗਰਮੀ 'ਚ, ਜਿਵੇਂ ਹੁਣ ਮੱਛਰ ਦਾ ਪੂਰਾ ਟਾਈਮ ਹੋ ਗਿਆ, ਕਿੰਨਾ ਕੁ ਔਖਾ ਲੱਗਦਾ ਤੁਹਾਨੂੰ?
ਕੋਈ ਔਖਾ ਨਹੀਂ ਲੱਗਦਾ ਜੀ। ਆਈਂ ਫਿਰ ਜੇ ਘਰੇ ਆਏ, ਅਸੀਂ ਕਿਹੜਾ ਅੰਦਰ ਹੀ ਬੈਠੇ ਰਹਿੰਦੇ ਆ, ਕਿਸਾਨ ਤਾਂ ਸਾਰਾ ਦਿਨ ਖੇਤਾਂ 'ਚ ਹੀ ਰੁਲਦੇ ਆ, ਬਾਹਰ ਅੰਦਰ ਫਿਰਦੇ ਹੀ ਰਹਿੰਦੇ ਆਂਗੇ। ਕੋਈ ਸਾਨੂੰ ਧੁੱਪ ਦਾ ਨਹੀਂ, ਕੋਈ ਸਾਨੂੰ ਮੱਛਰ ਦਾ ਨਹੀਂ, ਕੋਈ ਕਾਸੇ ਦਾ ਨਹੀਂ ਸਾਨੂੰ ਤਾਂ, ਬੈਠੇ ਆ ਬਸ।
ਸਾਡੇ ਨਾਲ ਇੱਕ ਮਾਤਾ ਜੀ ਹੋਰ ਸੀ। ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋਗੇ? ਕਿਵੇਂ ਲੱਗਦਾ ਤੁਹਾਨੂੰ ਜਿਹੜਾ ਤੁਸੀਂ ਇਕੱਠੀਆਂ ਹੋ ਕੇ ਬੀਬੀਆਂ ਆਈਆਂ ਹੋ, ਜਾਂ ਜਿਹੜੀਆਂ ਬੀਬੀਆਂ ਅਜੇ ਨਹੀਂ ਮੋਰਚੇ 'ਚ ਆ ਰਹੀਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਵੀ ਸਾਡੇ ਨਾਲ ਜੁੜਨ ਜੀ, ਵੱਧ ਤੋਂ ਵੱਧ ਇਕੱਠ ਹੋਵੇ।
ਕੰਮਕਾਰ ਛੱਡ ਕੇ ਤਾਂ ਸਾਰੇ ਹੀ ਆਉਂਦੇ ਆਪਾਂ, ਘਰਾਂ ਦੇ ਕੰਮਕਾਰ ਛੱਡ ਕੇ ਵੀ ਆਪਾਂ ਇੱਥੇ ਜੁੜ ਗਏ, ਮੋਢੇ ਨਾਲ ਮੋਢਾ ਲਾ ਗਏ।
ਜਿਹੜੀ ਕਿਸਾਨ ਆਗੂਆਂ ਦੀ ਬੀਬੀ ਆਪਸ ਦੇ ਵਿੱਚ ਧੜੇਬਾਜ਼ੀ ਹੈ, ਕੁਝ ਕਿਸਾਨ ਆਏ, ਆਗੂ ਆਏ ਨੇ, ਕੁਝ ਨਹੀਂ ਆਏ, ਕੋਈ ਜਥੇਬੰਦੀ ਆਈ ਹੈ, ਕੋਈ ਨਹੀਂ, ਇਹ ਤੁਹਾਨੂੰ ਲੱਗਦਾ ਨਹੀਂ ਵੀ ਪਾਟਕ ਜਿਹੜਾ ਉਹ ਕਿਸਾਨਾਂ ਦੇ ਭਾਰੂ ਪੈ ਰਿਹਾ ਹੈਗਾ, ਵੀ ਇਕੱਠੇ ਹੋ ਕੇ ਲੜਨਾ ਚਾਹੀਦਾ?
ਲੱਗਦਾ ਹੈ ਜੀ, ਲੱਗਦਾ ਹੈ ਇਕੱਠੇ ਹੋ ਕੇ ਵੀ ਲੜਨ, ਵੀ ਸਾਰਿਆਂ ਦਾ ਏਕਾ ਹੋਵੇ। ਵਿੱਚ ਬੀਬੀਆਂ ਨਹੀਂ ਆਉਂਦੀਆਂ ਵੀ ਕੰਮਾਂ ਕਾਰਾਂ ਚ ਆਖੇ ਸਾਥੋਂ ਜਾਇਆ ਨਹੀਂ, ਹੁਣ ਕੰਮ ਕਾਰ ਤਾਂ ਅਸੀਂ ਵੀ ਛੱਡ ਕੇ ਆਏ ਹਾਂ।
ਸੋ ਮਾਤਾ ਜੀ, ਜਿਹੜੇ ਮੈਂ ਗੱਲ ਕਰ ਰਿਹਾ ਸੀਗਾ ਵੀ ਜਿਹੜੇ ਕਿਸਾਨ ਆਗੂ, ਕੋਈ ਕਹਿੰਦਾ ਅਸੀਂ ਫਲਾਣੀ ਜਥੇਬੰਦੀ ਨਾਲ ਆ, ਕੋਈ ਕਹਿੰਦਾ ਅਸੀਂ ਫਲਾਣੀ ਜਥੇਬੰਦੀ ਨਾਲ ਆ, ਮੰਗਾਂ ਤਾਂ ਕਿਸਾਨਾਂ ਦੀਆਂ ਇੱਕ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਿਸਾਨ ਆਗੂ ਜਾਂ ਕਿਸਾਨ ਨਹੀਂ ਆ ਰਹੇ ਬਾਰਡਰਾਂ ਤੇ?
ਆਉਂਦੇ ਕਿਉਂ ਨਹੀਂ ਜੀ, ਆਉਣਗੇ, ਆ ਰਹੇ ਆ, ਥਾਂ ਥਾਂ ਧਰਨੇ ਲੱਗੇ ਪਏ ਆ, ਤਾਂ ਇੱਥੇ ਥੋੜਾ ਇਕੱਠ ਲੱਗਦਾ। ਮੋਦੀ ਆ ਕੇ ਮਿਲੇ ਤਾਂ ਸਹੀ ਸਾਨੂੰ, ਤੇ ਭਗਵੰਤ ਮਾਨ ਹੀ ਮਿਲੇ, ਅਸੀਂ ਮਿਲਾਂਗੇ। ਬੀਬੀਆਂ ਵਿੱਚ ਕਿਹੜਾ ਘੱਟ ਆ? ਸਰਕਾਰ ਨੇ ਬੀਬੀਆਂ ਮੂਹਰੇ ਰੱਖੀਆਂ। ਤੇ ਹੁਣ ਸਰਕਾਰ ਕਿੱਧਰ ਗਈ? ਬੀਬੀਆਂ ਵੋਟਾਂ ਵਾ ਚੋਰੀਆਂ ਚੋਰੀਆਂ ਵੋਟਾਂ ਮੰਗਦੇ ਫਿਰਦੇ, ਕਿਤੇ ਗੁਰਦੁਆਰੇ ਆਉਂਦੇ, ਕਿਤੇ ਪੈਲਸਾਂ ਚ ਆਉਂਦੇ ਆ। ਸਿੱਧੇ ਹੋ ਕੇ ਵੋਟਾਂ ਮੰਗਣ, ਅੱਗੇ ਕਿਹੜਾ ਪਾਈਆਂ ਨਹੀਂ। ਸਾਡੀਆਂ ਉਮਰਾਂ 50-50 ਸਾਲ ਦੀਆਂ, 70-70 ਵੋਟਾਂ ਪਾਈ ਗਏ ਉਹਨਾਂ ਨੂੰ। ਭਗਵੰਤ ਮਾਨ ਦੀ ਮੈਂ ਤਾਂ ਨਹੀਂ ਲੱਗਣ ਦਿੰਦਾ। ਤੇ ਤੁਹਾਨੂੰ ਭਗਵੰਤ ਮਾਨ ਨੇ ਤਾਂ ਉਦੋਂ ਵੀ ਲੋਕ ਮਾਰਤੇ, ਉਦੋਂ ਵੀ ਜ਼ਿਆਦਾ ਰੁਲਦੇ ਆ ਤੇ ਸੜਕਾਂ ਤੇ। ਉਹਦੀ ਮਾਂ ਆਵੇ ਕਿ ਬੈਠੇ, ਸਾਡੇ ਬਰੋਬਰ ਹੱਕ ਸੀ, ਕਿਸਾਨਾਂ ਦਾ ਪੁੱਤ ਉਹਦਾ, ਮੈਂ ਭੈਣ ਆਵੇ ਉਹਦੀ, ਉਹਨਾਂ ਨੂੰ ਸੁਲਟੀਆਂ ਦੇ ਦੇ, ਅਸੀਂ ਇੱਥੇ ਬੈਠੇ ਆ ਕਿਸਾਨ।
ਨਹੀਂ, ਉਹ ਤਾਂ ਉਹ ਤਾਂ ਕਹਿੰਦੇ ਨੇ ਅਸੀਂ ਆਮ ਕਿਸਾਨ ਦਾ ਪੁੱਤ ਆ, ਮੈਂ ਕਿਸਾਨਾਂ ਦੇ ਨਾਲ
ਦੁਖੀ ਆਏ ਆਏ। ਅਸੀਂ ਤਾਂ ਜਾਣਦੇ ਨਹੀਂ, ਅਸੀਂ ਤਾਂ ਵੇਖਿਆ ਨਹੀਂ, ਜੋ ਵੋਟਾਂ ਪਵਾ ਲਈਆਂ, ਮੁੜ ਕੇ ਵੇਖਿਆ ਹੀ ਨਹੀਂ, ਉਹ ਆਇਆ ਹੀ ਨਹੀਂ। ਆਵੇ, ਸਾਡਾ ਦੁੱਖ ਸੁੱਖ ਤਾਂ ਕਰੇ, ਜੇ ਕਿਸਾਨਾਂ ਦਾ ਪੁੱਤ ਹੈ, ਦੁੱਖ ਸੁੱਖ ਕਰੇ ਸਾਡੇ ਨਾਲ ਆਵੇ। ਭਾਈ ਤੁਹਾਨੂੰ ਕੀ ਆ, ਚਾਹੇ ਤੁਸੀਂ ਕਿਉਂ ਆਏ ਫਿਰਦੇ ਬਾਹਰ? ਉਹਦੀਆਂ ਮਾਵਾਂ ਭੈਣ ਬਰੋਬਰ ਆ ਕੇ ਬੈਠਣ। ਜਦੋਂ ਕੇਜਰੀਵਾਲ ਫੜ ਲਿਆ, ਉਦੋਂ ਭਗਵੰਤ ਮਾਨ ਸੜਕ ਤੇ ਉਤਰਿਆ ਆ ਹੈਂ, ਉਦੋਂ ਨੂੰ ਦਰਦ ਹੋਇਆ? ਸਾਡਾ ਕੋਈ ਦਰਦ ਨਹੀਂ, ਸਾਨੂੰ ਮਾਰੀ ਜਾਂਦੇ ਗੋਲੇ ਮਾਰ ਮਾਰ, ਸਾਡਾ ਕੋਈ ਦਰਦ ਨਹੀਂ। ਅਸੀਂ ਉੱਤੋਂ ਥੋੜਾ ਡਿੱਗੇ ਆ ਵੀ ਉਹ ਡਿੱਗੇ ਆ, ਅਸੀਂ ਵੀ ਕਿਸਾਨਾਂ ਦੇ ਆ, ਉਹ ਵੀ ਕਿਸਾਨਾਂ ਦਾ। ਆਵੇ, ਵੋਟਾਂ ਮੇਰੇ ਤੇ ਚੁਟਕਲੇ ਸੁਣਾ ਸੁਣਾ ਲੰਘ ਜਾਂਦੇ ਸੀ ਲੋਕਾਂ ਨੂੰ, ਹੁਣ ਆਵੇ, ਹੁਣ ਸੁਣਾਵੇ ਚੁਟਕਲੇ, ਸਾਡੇ ਹੋਵੇ ਸਾਹਮਣੇ ਭਗਵੰਤ ਮਾਨ, ਨਾਲੇ ਹੋਵੇ ਮੋਦੀ। ਅਸੀਂ ਨਹੀਂ ਵੜਨ ਦਿੰਦੇ ਪਿੰਡਾਂ 'ਚ ਇਹਨਾਂ ਨੂੰ, ਵੜ ਕੇ ਵਿਖਾਉਣ।
ਸੋ ਇਹ ਸਨ ਕਿਸਾਨ ਬੀਬੀਆਂ ਜਿਹੜੀਆਂ ਖਨੌਰੀ ਬਾਰਡਰ ਤੇ ਮੋਰਚਾ ਸੰਭਾਲਿਆ ਹੈਗਾ ਕਿਸਾਨਾਂ ਦੀ ਗੈਰ ਹਾਜ਼ਰੀ ਦੇ ਵਿੱਚ, ਕਿਉਂਕਿ ਜਿਹੜਾ ਹਾੜ੍ਹੀ ਦਾ ਸੀਜ਼ਨ ਹੈਗਾ, ਤੁਸੀਂ ਸਾਰੇ ਜਾਣਦੇ ਹੋ, ਇਹ ਦੂਹਰਾ ਸੀਜ਼ਨ ਹੁੰਦਾ ਹੈਗਾ, ਮਤਲਬ ਪੂਰੇ ਸਾਲ ਦੀ ਜਿਹੜੀ ਫਸਲ ਹੈਗੀ, ਪਸ਼ੂਆਂ ਲਈ, ਬੰਦਿਆਂ ਲਈ ਅਨਾਜ ਦਾਣਾ, ਉਹ ਸਾਰਾ ਸਾਂਭਣਾ ਹੁੰਦਾ ਹੈਗਾ। ਸੋ ਕਿਸਾਨ ਕੁਝ ਹਾਲਾਤ ਦੇ ਵਿੱਚ ਘਟੇ ਹੋਏ ਨੇ ਬਾਰਡਰ ਤੋਂ, ਪਰ ਜਿਹੜਾ ਵਹੀਕਲ, ਸਾਧਨ, ਟੈਂਟ, ਉਹ ਉਸੇ ਤਰ੍ਹਾਂ ਬਰਕਰਾਰ ਨੇ। ਤੇ ਪਰ ਬੀਬੀਆਂ ਦਾ ਜਿਹੜਾ ਇਹ ਅਨੋਖੀ ਤਸਵੀਰ ਹੈ, ਜਿਹੜੀਆਂ ਬੀਬੀਆਂ ਨੇ ਮੋਰਚਾ ਸਾਂਭਿਆ ਹੈਗਾ। ਬੀਬੀਆਂ ਕਹਿੰਦੀਆਂ ਵੀ ਜਦੋਂ ਤੱਕ ਇਹ ਮਸਲਾ ਹੱਲ ਨਹੀਂ ਹੁੰਦਾ ਤਾਂ
ਹਾਂ, ਹੁਣ ਮੌਸਮ ਕਿੰਨਾ ਖਰਾਬ ਹੈ।
ਸਾਰਾ ਹੁਣ
ਮੌਸਮ ਨੂੰ ਦੇਖ ਕੇ ਨਾ ਸਾਡੀ ਐਂ ਜਾਨ ਕਰਦੀ ਹੈਗੀ ਵੀ ਖਾਣ ਜੋਗੇ ਸਾਡੇ ਦਾਣੇ ਆ ਜਾਣ।
ਹਾਂ, ਘਰੇ ਆ ਜਾਣ।
ਵਿੱਚ ਤਾਂ 10-10 ਕਿੱਲਿਆਂ ਦੇ ਵਿੱਚੋਂ ਇੱਕ ਟਰਾਲੀ ਭਰੀ ਹੈਗੀ, ਉਹ ਕੀ ਕਰਨਗੇ? ਠੇਕੇ ਭਰੇ ਆ 70, 72, 80 ਕਿਸੇ ਨੇ, ਤੇ ਉਹ ਪੈਸੇ ਕਿੱਥੋਂ ਪੂਰੇ ਕਰਨਗੇ? ਫਿਰ ਉਹਨਾਂ ਨੇ ਖੁਦਕੁਸ਼ੀਆਂ ਹੀ ਕਰਨੀਆਂ, ਹੋਰ ਕੀ ਕਰਨਗੇ?
ਸਾਨੂੰ ਉਹਨਾਂ ਦਾ ਦੁੱਖ ਹੋਇਆ ਜਿਨ੍ਹਾਂ ਦੇ 5-5, 10-10 ਕਿੱਲਿਆਂ ਦੇ ਵਿੱਚੋਂ ਟਰਾਲੀ, ਦੋ ਟਰਾਲੀਆਂ ਭਰ ਗਈਆਂ। ਉਹ ਕੀ ਕਰਨਗੇ ਸਾਲ ਭਰ? ਘਰੇ ਬੁੜੀਆਂ ਰੋਂਦੀਆਂ ਗੀਆਂ ਵੀ ਸਾਡੇ ਕੁਛ ਨਹੀਂ ਘਰੇ ਆਇਆ, ਕਰਜ਼ਾ ਸਿਰ ਚੜ੍ਹ ਗਿਆ, ਫਿਰ ਉਹ ਮਰਨਗੇ ਹੀ, ਹੋਰ ਕੀ ਕਰਨਗੇ?
ਸੋ ਤੁਹਾਨੂੰ ਇਹ ਖਨੌਰੀ ਬਾਰਡਰ ਦੀ ਤਸਵੀਰ ਅੱਜ ਦਿਖਾਈ ਸੀ। ਕਾਫੀ ਦਿਨਾਂ ਬਾਅਦ ਸਾਡਾ ਆਉਣ ਹੋਇਆ ਇੱਧਰ, ਦੇਖਿਆ ਵੀ ਕਿਸਾਨਾਂ ਦਾ ਹਾਲ ਚਾਲ ਦੇਖੀਏ। ਸੋ ਸਰਕਾਰਾਂ ਨੂੰ, ਭਾਵੇਂ ਕਿ ਚੋਣ ਜਾਬਤਾ ਲੱਗਿਆ ਹੋਇਆ ਹੈਗਾ, ਸਾਰੀਆਂ ਧਿਰਾਂ ਨੂੰ ਸਿਰ ਜੋੜ ਕੇ ਇਸ ਮਸਲੇ ਦਾ ਜ਼ਰੂਰ ਹੱਲ ਕੱਢਣਾ ਚਾਹੀਦਾ, ਕਿਉਂਕਿ ਬੜੀਆਂ ਦੁੱਖ ਤਕਲੀਫਾਂ ਦੇ ਵਿੱਚ ਜਿਹੜੇ ਕਿਸਾਨ ਨੇ ਜਾਂ ਕਿਸਾਨ ਬੀਬੀਆਂ ਨੇ ਇਸ ਬਾਰਡਰਾਂ ਤੇ ਬੈਠੇ ਨੇ। ਘਰਾਂ ਦੇ ਵਿੱਚ ਵੀ ਸਾਨੂੰ ਜੇ ਕਿਤੇ 5 ਮਿੰਟ ਲਾਈਟ ਚਲੀ ਜਾਵੇ ਤਾਂ ਮੱਖੀ ਮੱਛਰ ਬਿਨਾਂ ਬਹੁਤ ਔਖਾ ਕਰਦਾ ਹੈਗਾ। ਪਰ ਅਜਿਹੇ ਹਾਲਾਤਾਂ ਦੇ ਵਿੱਚ ਇੱਕ ਦਿਨ ਆ ਕੇ ਜ਼ਰੂਰ ਇੱਥੇ ਕੱਟ ਕੇ ਬੈਠ ਕੇ ਤਾਂ ਇਹਨਾਂ ਕਿਸਾਨਾਂ ਦਾ ਦਰਦ ਜਾਣੇ ਬਿਨਾਂ ਅਸੀਂ ਇਸ ਦਾ ਸਿੱਟਾ ਨਹੀਂ ਕੱਢ ਸਕਦੇ। ਸੋ ਇਸ ਮਾਧਿਅਮ ਰਾਹੀਂ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ, ਸਾਰਿਆਂ ਨੂੰ ਅਪੀਲ ਹੈ ਵੀ ਇਸ ਮਸਲੇ ਦਾ ਕੋਈ ਹੱਲ ਕੱਢ ਕੇ ਤਾਂ ਕਿ ਇਹ ਵੀ ਆਪੋ ਆਪਣੇ ਬੱਚਿਆਂ ਦੇ ਵਿੱਚ ਘਰੋਂ ਘਰੀ ਖੁਸ਼ੀ ਨਾਲ ਜਾ ਸਕਣ। ਮੈਂ ਮਾਲਵਿੰਦਰ ਸਿੰਘ ਸਿੱਧੂ, ਖਨੌਰੀ ਬਾਰਡਰ ਚੈਨਲ Lok Charcha.